ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਤਾਂ ਚੁਗਾਵਾਂ ਸਾਹਿਬ, ਅਮਰੀਕਾ ਦੀਆਂ ਖਬਰਾਂ ਦੇ ਉੱਪਰ ਸਾਂਝ ਪਾਉਣ ਦੇ ਲਈ ਕਿਹੜੀ ਖਬਰ ਹੈ ਜੀ ਜਿਹੜੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝ ਪਾਉਣਾ ਚਾਹੁੰਦੇ ਹੋ ਜੀ?
ਹਾਂ ਝੰਡ ਸਾਹਿਬ, ਇੱਕ ਬਹੁਤ ਹੀ ਮੰਦਭਾਗੀ ਖਬਰ ਆ ਰਹੀ ਹੈਗੀ ਆ ਅਮਰੀਕਾ ਦੇ ਓਕਲੈਂਡ ਸ਼ਹਿਰ ਤੋਂ। ਓਕਲੈਂਡ ਸ਼ਹਿਰ ਜਿਹੜਾ ਹੈਗਾ ਬੇ ਏਰੀਏ ਦੇ ਵਿੱਚ ਪੈਂਦਾ, ਜਿੱਥੇ ਬੀਤੇ ਦਿਨੀ ਇੱਕ ਬਹੁਤ ਵੱਡਾ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਪੰਜਾਬੀ ਮੂਲ ਦੀ ਮੁਟਿਆਰ ਅਨਮੋਲ ਕਿਰਨ ਕੌਰ ਬਾਸੀ, ਜਿਸ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਇਹ ਬਹੁਤ ਹੀ ਇੱਕ ਕਹਿ ਲਓ ਕਿ ਟ੍ਰੈਜਿਕ ਜਿਹੜਾ ਹਾਦਸਾ ਹੋਇਆ, ਜਿਹਦੇ ਵਿੱਚ ਅਨਮੋਲ ਕਿਰਨ ਕੌਰ ਦੀ ਜਾਨ ਚਲੀ ਗਈ ਹੈ। ਜੇ ਆਪਾਂ ਇਸ ਪੂਰੀ ਖਬਰ ਦੀ ਜਾਣਕਾਰੀ ਬਾਰੇ ਆਪ ਜੀ ਨਾਲ, ਦਰਸ਼ਕਾਂ ਨਾਲ ਸਾਂਝ ਪਾਉਂਦੇ ਹਾਂ, ਤਾਂ ਦੱਸਦੇ ਆ ਕਿ ਓਕਲੈਂਡ ਦੇ ਸ਼ਹਿਰ ਹਾਈਵੇ 880 ਤੇ ਜਿਹੜਾ ਹੈਗਾ ਇੱਕ 5th street ਜਾਂ 5th avenue ਦਾ ਰੈਂਪ ਪੈਂਦਾ ਹੈਗਾ, ਤੇ ਉੱਥੇ ਇਹ ਜਦੋਂ ਸਵੇਰ ਦੇ ਤਕਰੀਬਨ ਕਹਿ ਲਓ ਕਿ ਰਾਤ ਦੇ 2:30 ਵਜੇ ਦਾ ਟਾਈਮ ਸੀਗਾ, ਉੱਥੇ ਇੱਕ ਆਲਰੇਡੀ ਗੱਡੀ ਜਿਹੜੀ ਹਾਦਸਾਗ੍ਰਸਤ ਹੋਈ ਸੀ ਜਾਂ ਕੋਈ ਐਕਸੀਡੈਂਟ ਹੋਇਆ ਸੀਗਾ, ਤੇ ਜਦੋਂ ਅਨਮੋਲ ਕਿਰਨ ਕੌਰ ਜਿਹੜੀ ਹੈ ਉਹ ਕੋਲੋਂ ਦੀ ਲੰਘ ਰਹੀ ਸੀ ਤੇ ਇਹਨੇ ਦੇਖਿਆ ਕਿ ਕੋਈ ਗੱਡੀ ਹਾਦਸਾਗ੍ਰਸਤ ਹੋਈ ਹੈ, ਤਾਂ ਇਸ ਨੇ ਉਹਦੀ ਹੈਲਪ ਕਰਨ ਵਾਸਤੇ, ਮਦਦ ਕਰਨ ਵਾਸਤੇ ਆਪਣੀ ਗੱਡੀ ਸਾਈਡ ਤੇ ਲਾ ਕੇ ਤਾਂ ਉਸ ਹਾਦਸਾਗ੍ਰਸਤ ਗੱਡੀ ਦੇ ਜਿਹੜਾ ਡਰਾਈਵਰ ਸੀਗਾ ਉਹਦੀ ਮਦਦ ਕਰਨ ਵਾਸਤੇ ਜਦੋਂ ਇਹ ਅੱਗੇ ਵਧੀ ਤਾਂ ਪਿੱਛੋਂ ਆਉਂਦੇ ਦੂਸਰੇ ਵਹੀਕਲ ਨੇ, ਦੱਸਦੇ ਆ ਕਿ ਇੰਨੀ ਜ਼ੋਰ ਦੀ ਟੱਕਰ ਮਾਰੀ ਹੈ ਕਿ ਅਨਮੋਲ ਕਿਰਨ ਕੌਰ ਬਾਸੀ ਦਾ ਜਿਹੜਾ ਆ ਥਾਂ ਤੇ ਹੀ ਦੇਹਾਂਤ ਹੋ ਗਿਆ। ਦੇਖੋ, ਇਹ ਮਦਦ ਕਰਨ ਵਾਸਤੇ ਉੱਥੇ ਰੁਕੀ ਸੀਗੀ, ਜਦ ਕਿ ਇਹਦਾ ਉੱਥੇ ਕੋਈ ਰੁਕਣ ਦਾ ਕੋਈ ਮਕਸਦ ਨਹੀਂ ਸੀ, ਨਾ ਹੀ ਇਹ ਉਸ ਐਕਸੀਡੈਂਟ ਦੇ ਵਿੱਚ ਇਨਵੋਲਵ ਸੀਗੀ। ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਪੰਜਾਬੀ ਡਰਾਈਵਰ ਜਾਂ ਕੋਈ ਟਰੱਕ ਡਰਾਈਵਰ ਕੋਈ ਇੱਦਾਂ ਦਾ ਕੋਈ ਹਾਦਸਾ ਵਾਪਰਦਾ ਆ ਤੇ ਸੋਸ਼ਲ ਮੀਡੀਆ ਤੇ ਤੇ ਅਮਰੀਕਨ ਮੀਡੀਆ ਤੇ ਇੰਨਾ ਜ਼ਿਆਦਾ ਉਸ ਨੂੰ ਫੈਲਾਇਆ ਜਾਂਦਾ, ਇੰਨੀ ਜ਼ਿਆਦਾ ਉਹਦੇ ਉੱਤੇ ਤੂਲ ਦਿੱਤਾ ਜਾਂਦਾ ਆ ਕਿ ਦੇਖੋ ਜੀ ਇਹ ਪੰਜਾਬੀ ਲੋਕ ਕੀ ਕਰਦੇ ਆ ਜੀ, ਏਸ਼ੀਅਨ ਲੋਕ ਕੀ ਕਰਦੇ ਆ ਜੀ, ਇਹ ਨਾਨ ਡੋਮੋਸਾਈਲ ਵਾਲੇ, CDL ਵਾਲੇ ਕੀ ਕਰਦੇ ਆ।
ਪਰ ਆ ਜਿਹੜਾ ਹਾਦਸਾ ਹੋਇਆ ਇਹ ਤੇ ਕਹਿ ਲਓ ਕਿ ਬਹੁਤ ਵੱਡਾ ਕਹਿਰ ਵਾਪਰ ਗਿਆ। ਅਨਮੋਲ ਕਿਰਨ ਕੌਰ ਬਾਸੀ ਹਜੇ ਤਕਰੀਬਨ 31 ਵਰ੍ਹਿਆਂ ਦੀ ਯੰਗ ਮੁਟਿਆਰ ਸੀਗੀ। ਤਾਂ ਦੱਸਦੇ ਆ ਕਿ ਇਸ ਨੂੰ ਮੁਹਾਰਤ ਸੀਗੀ ਫਸਟ ਏਡ ਦੇਣ ਦੀ, ਯਾਨੀ ਕਿ ਉਸਨੇ ਕੋਰਸ ਕੀਤਾ ਹੋਇਆ ਸੀਗਾ। ਤੇ ਕਈ ਵਾਰੀ ਵੈਸੇ ਵੀ ਝੰਡ ਸਾਹਿਬ ਕਈ ਬੱਚੇ ਜਿਹੜੇ ਇੱਦਾਂ ਦੇ ਹੁੰਦੇ ਆ ਕਿ ਉਹਨਾਂ ਦੇ ਮਨ ਦੇ ਵਿੱਚ ਸੇਵਾ ਦਾ ਬਹੁਤ ਭਾਵ ਹੁੰਦਾ ਆ, ਤੇ ਜਦੋਂ ਕੋਈ ਇੱਦਾਂ ਦਾ ਐਕਸੀਡੈਂਟ ਹੋਇਆ ਹੁੰਦਾ ਤਾਂ ਕੋਈ ਉੱਥੇ ਨਹੀਂ ਹੁੰਦਾ, ਤਾਂ ਕਈ ਵਾਰੀ ਕਈ ਬੱਚੇ ਇੱਦਾਂ ਦੇ ਹੁੰਦੇ ਆ ਕਿ ਕਹਿੰਦੇ ਚਲੋ ਰੁਕ ਕੇ ਆਪਾਂ ਹੈਲਪ ਕਰਦੇ ਹਾਂ। ਪਰ ਇਸ ਬੱਚੀ ਨੂੰ ਕਹਿੰਦੇ ਆ, ਇਸ ਕੁੜੀ ਨੂੰ ਉੱਥੇ ਮਦਦ ਕਰਨਾ ਹੀ ਇੰਨਾ ਮਹਿੰਗਾ ਪਿਆ ਕਿ ਇਹ ਖੁਦ ਆਪ ਮੌਤ ਦੇ ਮੂੰਹ ਵਿੱਚ ਜਾ ਪਈ।
ਚੁਗਾਵਾਂ ਸਾਹਿਬ, ਦੇਖੋ, ਜਿਹੜੀਆਂ ਆਪਾਂ ਐਕਸੀਡੈਂਟ ਦੀਆਂ ਖਬਰਾਂ ਸੁਣਦੇ ਹੈਗੇ ਆ ਇੰਗਲਿਸ਼ ਮੀਡੀਆ ਤੇ, ਤੇ ਇਹੋ ਜਿਹੀਆਂ ਖਬਰਾਂ ਨਹੀਂ ਇੰਗਲਿਸ਼ ਮੀਡੀਆ ਵਾਲੇ ਸਾਂਝੀਆਂ ਕਰਦੇ। ਇਹ ਵੀ ਮੈਂ ਵੱਡੀ ਚੀਜ਼ ਦੇਖੀ ਹੈਗੀ ਹੈ ਇਸ ਮਾਮਲੇ 'ਚ।
ਆਹ ਜੀ ਫਿਰ ਇੱਥੋਂ ਕਿਹੜਾ ਵਿਊ ਮਿਲਣੇ ਆ, ਇੱਥੋਂ ਕਿਹੜਾ ਮਿਲੀਅਨ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਦੇਖਣਾ ਹੈ ਜਾਂ ਲਾਈਕ ਕਰਨਾ ਜਾਂ ਕਮੈਂਟ ਕਰਨੇ ਆ। ਨਾਲੇ ਵੇਖੋ ਜੀ, ਇਹ ਬੱਚੀ ਜਿਹੜੀ ਹੈਗੀ ਆ ਇਹ ਕਿਹੜਾ ਗੋਰੀ ਸੀ ਜਾਂ ਅਮਰੀਕਨ ਸੀਗੀ, ਇਹ ਤਾਂ ਏਸ਼ੀਅਨ ਸੀਗੀ, ਪੰਜਾਬੀ ਸੀਗੀ, ਇਹਨੂੰ ਕਾਹਤੋਂ ਦਿਖਾਉਣਗੇ? ਹਾਂ, ਜੇ ਕਿਸੇ ਨੇ ਕੋਈ ਮਾੜੀ ਮੋਟੀ ਨਿਊਜ਼ ਕੀਤੀ ਵੀ ਹੋਈ ਤਾਂ ਜਿੱਦਾਂ ਬਾਕੀ ਨਿਊਜ਼ ਆਉਂਦੀਆਂ ਆ, 10-15 ਮਿੰਟ ਵਾਸਤੇ ਉਸ ਚੀਜ਼ ਨੂੰ ਦਿਖਾਇਆ ਜਾਂਦਾ, ਇੱਕ ਦੋ ਵਾਰੀ ਨਿਊਜ਼ ਆਈ, ਉਸ ਤੋਂ ਬਾਅਦ ਗੱਲ ਖਤਮ। ਪਰ ਦੇਖੋ ਇਹ ਜਿਹੜੀ ਖਬਰ ਹੈ, ਇਸ ਖਬਰ ਨੇ ਇੱਕ ਚੀਜ਼ ਨੂੰ ਤਾਂ ਸਾਬਤ ਕਰ ਦਿੱਤਾ ਕਿ ਜਿਹੜੇ ਸਾਡੇ ਭੈਣ ਭਰਾ ਹੈਗੇ ਆ, ਲੋਕ ਹੈਗੇ ਆ ਜਿਹੜੇ ਖਾਸ ਕਰਕੇ ਭਾਰਤ Punjab ਦੇ ਨਾਲ ਤਾਲੁਕਾਤ ਰੱਖਦੇ ਆ, ਉਹਨਾਂ ਦੇ ਮਨ ਦੇ ਵਿੱਚ ਕਿੰਨੀ ਰਹਿਮਦਿਲੀ ਹੁੰਦੀ ਹੈ, ਕਿੰਨਾ ਸੇਵਾ ਭਾਵਨਾ ਹੁੰਦੀ ਹੈ, ਉਹ ਇੱਥੋਂ ਜਗ ਜ਼ਾਹਰ ਹੁੰਦੀ ਹੈ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਜਾਂ ਜਿਹੜਾ ਵੀ ਕੋਈ ਬੰਦਾ ਹੈਗਾ ਆ, ਉਹ ਆਪਣੀ ਆਪਣੀ ਜੌਬ ਤੋਂ ਆ ਰਿਹਾ, 2-2:30 ਵਜੇ ਦਾ ਟਾਈਮ ਹੈਗਾ ਤੇ ਰਾਹ ਵਿੱਚ ਕੋਈ ਐਕਸੀਡੈਂਟ ਹੋਇਆ। ਪਹਿਲੀ ਗੱਲ ਤੇ ਬੰਦਾ ਉੱਦਾਂ ਹੀ ਨਹੀਂ, ਵੈਸੇ ਨਹੀਂ ਰੁਕਦਾ ਵੀ ਇਹੋ ਜਿਹਾ ਟਾਈਮ ਹੈ, ਕੋਈ ਪਤਾ ਨਹੀਂ ਕੀ ਗੱਲ ਹੈ ਤੇ ਕੀ ਨਹੀਂ, ਜਾਂ ਵੈਸੇ ਹੀ ਕੋਈ ਪੁਲਿਸ ਨੂੰ ਜਾਂਦੇ ਜਾਂਦੇ ਕਾਲ ਕਰ ਦਿੰਦਾ, ਆਪ ਨਹੀਂ ਰੁਕਦੇ। ਪਰ ਇਹ ਬੱਚੀ ਨੇ ਆਪ ਖੁਦ ਰੁਕ ਕੇ ਉਸ ਨੂੰ ਫਸਟ ਏਡ ਦੇਣ ਵਾਸਤੇ ਵੀ ਸ਼ਾਇਦ ਦੇਖਾਂ ਵੀ ਜੇ ਉਹਨੂੰ ਲੋੜ ਹੈ ਤੇ ਉਹਦੀ ਜਾ ਕੇ ਮਦਦ ਕਰਾਂ। ਪਰ ਕਹਿੰਦੇ ਆ ਵੀ ਅਨਮੋਲ ਕਿਰਨ ਕੌਰ ਬਾਸੀ ਨੂੰ ਕੀ ਪਤਾ ਸੀਗਾ ਕਿ ਉਹ ਹੈਲਪ ਕਰਨ ਨਹੀਂ ਜਾ ਰਹੀ, ਮਦਦ ਕਰਨ ਵਾਸਤੇ ਨਹੀਂ ਜਾ ਰਹੀ, ਇਹ ਤਾਂ ਉਹਦਾ ਆਖਰੀ ਟਾਈਮ ਜਿਹੜਾ ਸੀਗਾ ਉਹਨੂੰ ਉੱਥੇ ਰੋਕ ਕੇ ਬਹਿ ਗਿਆ। ਐਵੇਂ ਥੋੜ੍ਹੀ ਸਿਆਣੇ ਕਹਿੰਦੇ ਆ ਕਿ ਜਿਹੜੀ ਇਨਸਾਨ ਦੀ ਮੌਤ ਹੈ ਉਹਦਾ ਸਮਾਂ ਤੇ ਥਾਂ ਤੇ ਉਹਦਾ ਜਿਹੜਾ ਬਹਾਨਾ ਹੁੰਦਾ ਆ, ਉਹ ਤਿੰਨੇ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ।
31 ਸਾਲਾਂ ਦੀ ਇਹ ਹੋਣਹਾਰ ਮੁਟਿਆਰ, ਜਿਸ ਨੇ ਅਜੇ ਆਪਣੇ ਜੀਵਨ ਦੇ ਵਿੱਚ ਬਹੁਤ ਕੁਝ ਕਰਨਾ ਸੀਗਾ, ਬੜੇ ਸੁਪਨੇ ਸਾਕਾਰ ਕਰਨੇ ਸੀਗੇ, ਮਾਤਾ ਪਿਤਾ ਦੀ ਉਹਨੇ ਕਹਿੰਦੇ ਆ ਕਿ ਆਪਣੀ ਜਿਹੜੀ ਸੇਵਾ ਕਰਨੀ ਸੀਗੀ, ਪਰ ਉਸ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ ਕਿ ਮੌਤ ਉਸ ਦੀ ਉੱਥੇ ਉਡੀਕ ਕਰ ਰਹੀ ਸੀ। ਹੁਣ 12 ਤਰੀਕ ਨੂੰ, ਯਾਨੀ ਕਿ 12 ਦਸੰਬਰ ਨੂੰ ਉਹਦਾ ਜਿਹੜਾ ਦੇਹ ਸੰਸਕਾਰ ਹੋਣਾ ਆ ਹੇਵਰਡ ਦੇ ਵਿੱਚ। ਪਰ ਮਾਪਿਆਂ ਵਾਸਤੇ ਬੜਾ ਵੱਡਾ ਇਹ ਦੁੱਖ ਹੈਗਾ, ਬੜਾ ਵੱਡਾ ਕਹਿਰ ਹੈਗਾ। ਇਸ ਨੂੰ ਆਪਾਂ ਜੇ ਕਹਿ ਲਈਏ ਕਿ ਇੱਕ ਅਸਹਿ ਅਕਹਿ ਦੁੱਖ ਹੈਗਾ ਸਾਰੀ ਉਮਰ ਵਾਸਤੇ ਉਹਨਾਂ ਵਾਸਤੇ ਕਿ ਉਹਨਾਂ ਦੀ ਬੱਚੀ ਜਿਹੜੀ ਹੈ, ਨਾ ਤਾਂ ਉਹਨੇ ਕਿਸੇ ਨੂੰ ਕੋਈ ਮਾੜਾ ਕਿਹਾ, ਨਾ ਕੋਈ ਉਹਨੇ ਐਕਸੀਡੈਂਟ ਕੀਤਾ, ਨਾ ਹੀ ਉਹਨੇ ਕੋਈ ਗਲਤ ਕੰਮ ਕੀਤਾ, ਪਰ ਉਹ ਕਿਸੇ ਦੀ ਮਦਦ ਕਰਨ ਵਾਸਤੇ ਉੱਥੇ ਰੁਕੀ ਤੇ ਖੁਦ ਆਪ ਉੱਥੇ ਮੌਤ ਦੇ ਦੈਂਤ ਦੇ ਕੋਲ ਹਾਰ ਗਈ। ਬਾਕੀ ਚੰਦ ਸਾਹਿਬ ਦੇਖੋ, ਤੁਸੀਂ ਜ਼ਿਕਰ ਕੀਤਾ, ਖਬਰਾਂ ਬਹੁਤ ਆਉਂਦੀਆਂ ਐਕਸੀਡੈਂਟ ਦੀਆਂ, ਪਰ ਜਿੱਥੇ ਇੰਗਲਿਸ਼ ਮੀਡੀਆ ਨੂੰ ਜ਼ਿਆਦਾ ਵਿਊ ਮਿਲਦੇ ਆ, ਜਿੱਥੇ ਜ਼ਿਆਦਾ ਤਵੱਜੋ ਮਿਲਦੀ ਆ, ਜਿਹੜੀਆਂ ਲੋਕੀ ਜ਼ਿਆਦਾ ਚਟਕਾਰੀਆਂ ਲੈ ਕੇ ਖਬਰਾਂ ਦੇਖਦੇ ਆ ਕਿ ਇਹ ਲੋਕ ਇੱਦਾਂ ਦੇ ਹੀ ਆ ਜੀ, ਇਹ ਚੱਪਲ ਗੈਂਗ ਹੈ ਜੀ, ਇਹ ਇਹ ਹੈ, ਇਹ ਉਹ ਹੈ, ਇਹ ਇਲੀਗਲ ਏਲੀਅਨਸ ਹੈਗੇ ਆ, ਉੱਥੇ ਫਿਰ ਉਹ ਉਹਨਾਂ ਨੇ ਕਮੈਂਟ ਕਰਨੇ ਹੁੰਦੇ ਆ। ਪਰ ਇੱਥੇ ਹੁਣ ਇਹ ਕੁੜੀ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਇੱਕ ਅਜਨਬੀ, ਇੱਕ ਅਣਜਾਣ ਬੰਦੇ ਦੀ ਹੈਲਪ ਕਰਨ ਵਾਸਤੇ ਜਿਹੜਾ ਐਕਸੀਡੈਂਟ ਹੋਇਆ ਸੀਗਾ ਆਲਰੇਡੀ। ਇਹ ਅਗੇਨ ਮੈਂ ਦੱਸ ਦਿਆਂ ਕਿ ਇਹ 880 ਇੱਕ ਛੋਟਾ ਜਿਹਾ ਹਾਈਵੇ ਹੈਗਾ ਬੇ ਏਰੀਏ ਦੇ ਵਿੱਚ, ਆਕਲੈਂਡ ਸ਼ਹਿਰ ਦੇ ਕੋਲ ਇਹ ਹਾਦਸਾ ਵਾਪਰਿਆ। ਸਵੇਰ ਦੇ ਤਕਰੀਬਨ 2:30 ਵਜੇ ਹੋਏ ਸੀਗੇ ਤੇ ਦੱਸਦੇ ਆ ਕਿ ਇਸ ਹਾਦਸੇ ਦੇ ਕਾਰਨ ਬਹੁਤ ਜ਼ਿਆਦਾ ਜਿਹੜਾ ਆ ਇਹ ਕਹਿ ਲਓ ਕਿ ਭਾਈਚਾਰੇ ਨੂੰ ਬਹੁਤ ਦੁੱਖ ਹੋਇਆ। ਪੰਜਾਬੀ ਭਾਈਚਾਰੇ ਵੱਲੋਂ ਸਾਰੇ ਹੀ ਇਸ ਜਿਹੜੇ ਦੁੱਖ ਦੇ ਵਿੱਚ ਆਪਣਾ ਜ਼ਾਹਰ ਕਰ ਰਹੇ ਆ, ਕਿਉਂਕਿ ਜਦੋਂ ਕੋਈ ਇੱਦਾਂ ਦੀ ਜਾਨ ਚਲੀ ਜਾਂਦੀ ਹੈ, ਜਦੋਂ ਕੋਈ ਇੱਦਾਂ ਦਾ ਹਾਦਸਾ ਵਾਪਰ ਜਾਂਦਾ ਆ, ਤਾਂ ਪੂਰੇ ਭਾਈਚਾਰੇ ਵਾਸਤੇ ਇੱਕ ਬਹੁਤ ਵੱਡਾ ਸੋਗ ਹੁੰਦਾ। ਅਸੀਂ ਵੀ ਪੰਜਾਬੀ ਹੁੰਦਿਆਂ ਹੋਇਆਂ ਤੇ ਨਾਲ ਹੀ ਕਹਿ ਲਓ ਕਿ Prime Punjab ਦੇ ਮੀਡੀਆ ਤੋਂ ਅਸੀਂ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰਦੇ ਹਾਂ, ਦੁੱਖ ਸਾਂਝਾ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਾਕੀ ਚੰਦ ਸਾਹਿਬ, ਜਿਨ੍ਹਾਂ ਦੇ ਇੱਦਾਂ ਦੇ ਜੀ ਚਲੇ ਜਾਂਦੇ ਆ, ਜਿਹੜੇ ਸੇਵਾ ਭਾਵਨਾ ਵਾਲੇ ਹੋਣ, ਉਹਨਾਂ ਵਾਸਤੇ ਤਾਂ ਸਾਰੀ ਉਮਰ ਦਾ ਹੀ ਇਹ ਘਾਟਾ ਹੈ। ਪਰ ਇਸ ਬੱਚੀ ਨੇ ਜਾਂਦਿਆਂ ਜਾਂਦਿਆਂ ਆਪਣੀ ਜਾਨ ਗਵਾ ਕੇ ਇਹ ਜ਼ਰੂਰ ਸਾਬਤ ਕਰ ਦਿੱਤਾ ਆ ਕਿ ਜਿਹੜੇ ਪ੍ਰਵਾਸੀ ਨੇ, ਜਿਨ੍ਹਾਂ ਨੂੰ ਇਲੀਗਲ ਏਲੀਅਨਸ ਕਹਿੰਦੇ ਆ, ਉਹ ਭਾਵੇਂ ਜਿਹੜੀ ਮਰਜ਼ੀ ਕੰਟਰੀ 'ਚ ਹੋਣ, ਜਿਹੜੀ ਸੇਵਾ ਭਾਵਨਾ ਆ, ਜੋ ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ, ਉਹ ਅਸੀਂ ਜ਼ਰੂਰ ਨਿਭਾਉਂਦੇ ਹਾਂ। ਭਾਵੇਂ ਆਪਣੀ ਜਾਨ ਚਲੀ ਜਾਵੇ, ਪਰ ਦੂਸਰੇ ਦੀ ਜਾਨ ਬਚਾਉਣ ਵਾਸਤੇ ਹਮੇਸ਼ਾ ਅੱਗੇ ਬਰਕਰਾਰ ਰਹਿੰਦੇ ਹਾਂ।